ਲੋ ਜੀ ਮਿੱਤਰੋ, ਆਪਾਂ ਚੱਲੇ ਆ ਆਪਣੇ, ਤੁਹਾਨੂੰ ਪਤਾ ਹੀ ਜਿੱਦਾਂ ਚਿੰਤਪੁਰਨੀ ਮਾਤਾ ਚੱਲੇ ਆ, ਤਿਆਰੀ ਪੂਰੀ ਆ।
ਲਾਲਾ ਜੀ ਵਿੱਚ ਬੈਠੇ ਨੇ।
ਤੇ ਲਾਲਾ ਜੀ ਤਾਂ ਵਿੱਚ ਹੀ ਬੈਠੇ ਆ ਆਪਣੇ, ਉਹ ਲਾਲਾ ਜੀ ਆ, ਉਹ ਵਿੱਚ ਹੀ ਬੈਠੇ ਪਏ ਆ। ਤੇ ਹੁਣ ਅੱਗੇ ਤੁਹਾਨੂੰ ਅਸੀਂ ਦੱਸਦੇ ਜਾਵਾਂਗੇ ਕਿੱਦਾਂ ਕਿੱਦਾਂ ਜਾਣਾ ਤੇ ਕਿੱਧਰੋਂ ਕਿੱਧਰੋਂ ਜਾਣਾ। ਬੰਦ ਬਣ ਗਈ ਹੋ ਗਈ ਯਾਰ। ਚੱਲ ਹੁਣ ਦੁਬਾਰਾ ਕਰ ਲਓ। ਪਤਾ ਹੀ ਸਾਰੀ ਵੀਡੀਓ ਬੰਦ ਹੋ ਜਾਂਦੀ ਯਾਰ ਚਾਚਾ।
ਅੱਜ ਤਾਂ ਨਹੀਂ ਰਹਿ ਹੋਣਾ।
ਇਹਨਾਂ ਦਾ ਤਾਂ ਇਰਾਦਾ ਹੀ ਸਵੇਰੇ 3 ਵਜੇ ਨਿਕਲਣ ਦਾ ਭਰਾ, ਸਿੱਧੀ ਗੱਲ ਆ।
ਹਾਂਜੀ।
ਪਰ ਸਾਡੇ ਤੋਂ ਉੱਠਿਆ ਨਹੀਂ ਗਿਆ।
ਸਾਡੇ ਤੋਂ ਉੱਠਿਆ ਨਹੀਂ ਗਿਆ ਭਰਾਵਾ।
ਨਹੀਂ, ਸਾਡੇ ਕੋਲ ਤਾਂ ਉੱਠਿਆ ਜਾਣਾ ਹੈਗਾ, ਪਰ ਤੁਸੀਂ ਚੱਲੇ ਨਹੀਂ।
ਅਕਸਰ ਕਿਸੇ ਵੇਲੇ। ਲੋ ਜੀ, ਅਸੀਂ ਅੱਜ ਬਹੁਤ ਦਿਨਾਂ ਬਾਅਦ ਜਾ ਰਹੇ ਹਾਂ ਮਾਤਾ ਦੇ।
ਬੰਦੇ ਆਪਣੇ ਪੂਰੇ ਸੈੱਟ ਆ, ਬੰਦੇ ਸੈੱਟ ਆ ਪੂਰੇ ਜੀ। ਤੇਲ ਤੂਲ ਪਾਉਣ ਲੱਗ ਪਏ ਆ।
ਇੱਧਰ ਫਾਇਰ ਬ੍ਰਿਗੇਡ ਵੀ ਹੈ।
ਉਹ ਮੰਦਿਰ ਹੈ ਜੀ ਜਿੱਥੇ ਆਪਾਂ ਤੁਰ ਕੇ ਆਉਂਦੇ।
ਸਾਰੇ ਤੇਲ ਤੂਲ ਪਵਾ ਲਿਆ, ਗੱਡੀ ਦੀ ਟੈਂਕੀ ਲਗਭਗ ਫੁੱਲ ਹੋਈ ਗਈ ਆ, 2000 ਤੇ ਤੇਲ ਪਵਾ ਲਿਆ ਜੀ ਪੀਣੀ ਬੰਦਿਆਂ ਨੇ। ਠੀਕ ਹੈ ਜੀ।
ਲਾਲਾ ਸਾਡਾ ਗਰਮ ਹੈ, ਉਹਨੂੰ ਠੰਡੀ ਚਾਹ।
ਤੇ ਲਾਲੇ ਨੂੰ ਤੁਹਾਨੂੰ ਪਤਾ ਗਰਮ ਆ ਆਪਣੇ, ਚਾਹ ਚੂਹ ਪੀਣੀ ਆ ਆਪਣੇ ਢਾਬੇ ਤੇ। ਦੇਖ ਲਓ ਜੀ, ਆਪਣੇ ਬੰਦੇ ਲੱਗੇ ਆ, ਪਾਣੀ ਪੂਣੀ ਪੀਂਦੇ ਪਏ ਆ।
ਪ੍ਰਮੋਸ਼ਨ ਵੀ ਕਰਦੇ ਨੇ, ਜਿੱਦਾਂ ਮਰਜ਼ੀ Chintpurni ਮਾਤਾ ਦੇ ਜਾਣਾ, ਇਹ ਢਾਬਾ ਸਭ ਤੋਂ ਬੈਸਟ ਹੈ ਜੀ ਚਾਹ ਦੀ।
ਉਹਨੇ ਕਿਹੜੀ ਸਾਨੂੰ ਸਸਤੀ ਲਾਣੀ ਹੈ। ਆਹੋ।
ਸਿੱਧੀ ਗੱਲ। ਲੋ ਜੀ, ਸਾਡੇ ਭਾਜੀ ਹੁਣੀ ਅੱਜ ਫੋਟੋ ਸ਼ੂਟ ਕਰਾ ਰਹੇ ਨੇ ਤੇ ਅਸੀਂ ਬਹੁਤ ਹੀ ਫੇਮਸ ਢਾਬੇ ਉੱਤੇ ਅੱਜ ਚਾਹ ਪਾਣੀ ਦਾ ਆਨੰਦ ਲਵਾਂਗੇ। ਇਹ ਭਾਜੀ ਹੁਣੀ ਸਾਡੇ ਲੱਗੇ ਨੇ ਚਾਹ ਪਾਣੀ ਸਮੋਸੇ ਵਰਤਾਣ। ਇੱਧਰ ਭਾਜੀ ਹੁਣੀ ਸਾਡੇ PATWARI ਸਾਹਿਬ।
ਆ ਜਾਓ, ਆ ਜਾਓ।
ਫੋਟੋ ਸ਼ੂਟ ਕਰ ਰਹੇ ਨੇ।
ਲਾਲਾ, ਇਹ ਤੁਸੀਂ ਖਿਚਾ ਲਾ ਫੋਟੋ ਤੁਸੀਂ।
ਲਓ ਸਾਹਿਬ ਜੀ।
ਚਾਚਾ, ਕੀ ਗੱਲ ਹੈ, ਸੈਡ ਜਿਹਾ ਲੱਗੇ ਦਾ ਯਾਰ?
Oh, no, no, I am not sad.
ਨਹੀਂ, ਕੀ ਗੱਲ ਮਤਲਬ?
ਗੱਲ ਕੁਛ ਨਹੀਂ, ਮੈਂ
ਮਾਲ ਖਲਾਈਏ ਮਾਲ ਦੇ ਤਾਂ।
ਓ, ਆਫ ਕੋਰਸਲੀ। ਲੰਮੇ ਪੈਣਾ ਤੂੰ।
ਲੋ ਜੀ, ਆਪਣੇ ਆ ਗਏ ਬ੍ਰੈਡ ਪਕੌੜੇ ਆ ਗਏ ਆ। ਤੇ ਤੁਹਾਨੂੰ ਪਤਾ ਹੀ ਆ, ਘੁੰਮਦੇ ਫਿਰਦੇ ਜਾਈਦਾ, ਨਜ਼ਾਰੇ ਲੈ ਕੇ ਜਾਈਦਾ। ਇਹ ਕਹਿੰਦੇ ਬ੍ਰੈਡ ਪਕੌੜੇ ਖਾਣੇ ਆ, ਚਾਹ ਵੀ ਬਾਕੀ ਕਰਵਾਈ ਆ, ਚਾਹ ਵੀ ਖਾ ਕੇ ਜਾਣੀ ਆ।
ਆਪਾਂ ਤੁਹਾਨੂੰ ਚੈੱਕ ਕਰਕੇ ਦੱਸਦੇ ਆ ਜੀ ਕਿੱਦਾਂ ਦੀ ਹੈ।
ਦੱਸੋ ਚਾਚਾ, ਕਿੱਦਾਂ, ਠੀਕ ਆ? ਆਪਣੇ ਆਕਾਸ਼ ਭਾਈ ਠੀਕ ਆ?
ਹਾਲੇ ਖਾਧੇ ਨਹੀਂ ਵੀਰ।
ਲਾਲਾ ਤੇ ਪਾਣੀ ਪੀ ਜਾਂਦਾ, ਪਾਣੀ ਪੀ ਜਾਂਦਾ। ਇਹ ਲੱਗੇ ਵੀ ਆ। ਠੀਕ ਆ, ਹੈ ਟੇਸਟੀ। ਚੱਲ ਠੀਕ ਹੈ।
ਇੱਧਰ ਖਿੱਡੇ ਨਾ, ਇਹ ਤੇਲ ਚ ਕਰਗਾ ਨਾ, ਤੇਲ ਭਰ ਜਾਣਾ।
ਇਹ ਕਿਤੇ ਤੇਲ ਪੁਰਾਣਾ ਤਾਂ ਨਹੀਂ ਲਈ ਜਾਂਦੇ?
ਪਹਿਲੇ ਮੇਰੀ ਗੱਲ ਸੁਣੋ। ਇਹ ਸੀਖ ਚ ਫਸਾ ਕੇ ਤੇ ਤੰਦੂਰ ਵਿੱਚ ਕਰਨਾ।
ਓਕੇ, ਓਕੇ ਭਾਈ। ਆਪਣਾ ਭਾਈ ਇਹ ਕਿਹੜਾ ਪਿੰਡ ਕਿਹੜਾ? ਕੋਟਲਾ ਭਾਈ, ਕੋਟਲੇ ਹੈਗਾ ਇਹ।
ਕਮੀ ਪੇਸ਼ੀ ਖਾਣੇ ਤਾਂ ਤੁਸੀਂ।
ਕੋਟਲਾ ਹੈਗਾ ਆਪਣੇ ਨਾ ਇੱਥੇ ਡੋਗਰਾ ਢਾਬਾ, ਡੋਗਰਾ ਢਾਬਾ, ਇੱਥੇ ਖਾਓ ਪੀਓ, ਲਓ ਨਜ਼ਾਰੇ। ਜੈ ਸ਼੍ਰੀ ਰਾਮ। ਬਿਲਕੁਲ। ਸੀਤਾ ਮਾਤਾ ਮੰਦਿਰ ਹੈ ਜੀ ਇੱਥੇ ਸਾਰਾ, ਬਹੁਤ ਹੀ ਵਧੀਆ ਜਗ੍ਹਾ ਹੈ, ਬਹੁਤ ਹੀ ਵੱਡਾ ਮੰਦਿਰ ਹੈ ਇੱਥੇ ਨਾ।
ਮੰਦਿਰ 5 ਕਿਲੋਮੀਟਰ ਰਹਿ ਗਿਆ ਹੈ ਬਸ।
5 ਕਿਲੋਮੀਟਰ ਰਹਿ ਗਿਆ ਜੀ।
5 ਮਿੰਟ ਚ ਅਸੀਂ ਮਾਤਾ ਦੇ ਹੋਣਾ ਹੈ ਉੱਥੇ। ਹੋਰ ਲਾਲਾ ਦੇਖੋ ਕਿੰਨਾ ਸ਼ੂੰਗਦਾ ਜਾਂਦਾ ਹੈ। ਆਪਣੀ ਤਾਂ ਬੱਸ ਆ ਪੂਰੀ। ਲਾਲਾ ਜਾਂਦਾ ਪੂਰਾ ਸ਼ੂੰਗਦਾ।
ਹਾਰਡ ਵਰਕ ਕਰਦਾ ਡੇਲੀ।
ਹਾਰਡ ਵਰਕ ਕਰਦਾ ਪੂਰਾ। ਆਪਣਾ ਹੋ ਗਿਆ ਭਜਨ ਭਰਾਵੋ, ਦੇਖ ਲਓ। ਚਾਚਾ ਲੈਂਦਾ ਪਿਆ ਨਜ਼ਾਰੇ, ਪੂਰੇ ਨਜ਼ਾਰੇ। ਤੇ ਨਜ਼ਾਰੇ ਲੈਣ ਹੀ ਆਏ, ਤੁਹਾਨੂੰ ਪਤਾ। ਚਾਹ ਚੂਹ ਪੀਣ ਦੇ ਨਾਲ ਬਜਟ ਹੋ ਗਿਆ ਖਰਾਬ। ਤੇ ਹੁਣ ਅਸੀਂ ਲੱਗੇ ਆ ਪੈਸੇ ਕਢਵਾਉਣ। ਤੇ ਉਹਨਾਂ ਨੂੰ ਲੈਣੇ ਆ ਪੈਸੇ, ਕਢਾਉਣੇ ਪੈਣੇ ਭਰਾਵਾ। ਲਾਲਾ ਸਾਹਿਬ ਲੱਗੇ ਪੈਸੇ ਕਢਾਉਣ ਆਪਣੇ। ਲਾਲਾ ਜੀ, ਕਿੰਨੇ ਕਢਾਉਣੇ ਆ?
ਉਹ 3000 ਰੁਪਈਆ।
ਚਲੋ ਕੋਈ ਗੱਲ ਨਹੀਂ, ਇਹ ਤੁਹਾਡੇ ਵਾਲੀਆਂ ਇਹ ਫੇਰ। ਲੈ ਜੀ ਮਿੱਤਰੋ, ਹੁਣ ਅਸੀਂ ਹੋ ਗਏ ਅਮੀਰ। ਆਪਾਂ ਹੋ ਗਏ ਅਮੀਰ ਹੁਣ ਅਸੀਂ। ਲੋ ਜੀ, ਆਪਣੇ ਆ ਮੇਨ ਗੇਟ ਹੈ, ਜਿੱਥੋਂ ਕਿ ਮਤਲਬ ਨਾ ਲਾਈਨ ਲੱਗੀ ਹੁੰਦੀ ਆ ਦਰਸ਼ਨ ਵਾਲਿਆਂ ਦੀ। ਅੱਜ ਬਹੁਤ ਭੀੜ ਆ, ਰਸ਼ ਦੇਖੋ ਮਾਤਾ ਦੀ, ਬਹੁਤ ਹੀ ਲੰਬੀ ਲਾਈਨ ਆ। ਤੇ ਮੈਨੂੰ ਲੱਗਦਾ 2 ਤੋਂ 3, 4 ਕੁ ਘੰਟੇ ਲੱਗ ਹੀ ਜਾਣੇ ਮੱਥਾ ਟੇਕਣ ਨੂੰ, ਜੋ ਹਾਲਾਤ ਹੈ। ਆਪਣੇ ਰਸ਼ ਦੇਖੋ ਮਾਤਾ ਦੇ ਮੰਦਿਰ 'ਚ। ਲੋ ਜੀ, ਪਲਾਨ ਬਦਲ ਗਿਆ ਆਪਣਾ, ਹੁਣ ਆਪਾਂ ਚੱਲੇ ਆ
ਵੀਆਈਪੀ 'ਚ ਆਏ, ਵੀਆਈਪੀ ਟਿਕਟ ਕਟਾਉਣ ਲੱਗੇ ਆ ਹੁਣ,
ਕਿਉਂਕਿ ਰਸ਼ ਬੜਾ ਮਾਤਾ ਦੇ, ਤੁਹਾਨੂੰ ਪਤਾ ਹੀ ਸਾਰਿਆਂ ਨੂੰ ਆਪਣਿਆਂ ਨੂੰ। ਬਾਕੀ ਤੁਸੀਂ ਦੇਖ ਲਿਓ, ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਏਗੀ ਬਾਅਦ ਚ।
ਉਹੀ ਉਹ ਬਾਰਾਂ ਖਾਣੀ, ਉਹੀ ਬਾਰਾਂ ਖਾਣੀ।
ਤੇ ਮੱਥਾ ਤੇ ਟੇਕ ਲੈਂਦੇ, ਤੂੰ ਪਹਿਲੇ ਸਾਡੇ ਦੁਆਲੇ ਹੋ ਗਈ ਆ ਯਾਰ। ਪਿਆ ਕੰਮ ਬੜਾ ਹੁੰਦਾ ਨਾ, ਮਤਲਬ ਨਾ ਇੱਕ ਨੂੰ ਦਿੱਤੇ, ਦੇਖ ਲਓ ਤੁਹਾਡੇ ਸਾਹਮਣੇ, ਹੁਣ ਦੂਸਰੀ ਆ ਗਈ ਆ। ਹਾਂ, ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਮਾਤਾ ਦੇ ਆਹ ਕੰਮ ਬਹੁਤ ਹੁੰਦਾ, ਤੁਹਾਨੂੰ ਪਤਾ ਹੀ ਹੈ। ਬਾਕੀ ਕੋਈ 10 ਦਿਓ, ਕਿਸੇ ਨੂੰ 20 ਦਿਓ। ਕੁੜੀ ਤੇ ਰੋਕੀ, ਕਹਿੰਦੀ ਮੈਂ ਲੈਣੇ ਤਾਂ ਲੈਣੇ ਹੀ 10 ਹੈ। ਦੇਖ ਲਓ, ਦੇਖ ਲਓ, ਆਹ ਹਾਲਾਤ ਇਹਨਾਂ ਦੇ।
ਇਹ ਕੰਮ ਥੋੜੀ ਹੁੰਦਾ।
ਆਹ ਦੇਖੋ, ਧੱਕਾ ਹੋ ਰਿਹਾ ਵੀਰ ਜੀ, ਧੱਕਾ, ਧੱਕਾ ਹੋ ਰਿਹਾ ਜੀ, ਧੱਕਾ। ਆਹੋ। ਇਹ ਧੱਕੇ ਨਾਲ ਹੀ ਮੰਗੀ ਜਾਈਦੀ ਹੈ, ਦੇਖੋ, ਦੇਖੋ।
ਚਾਚੇ ਤੇ ਕਿਰਪਾ ਹੋ ਰਹੀ ਹੈ।
ਚਾਚੇ ਤੇ ਪੂਰੀ ਕਿਰਪਾ ਹੋ ਰਹੀ ਹੈ। ਚਾਚਾ, ਹੁਣ ਇੱਕ ਦੇ ਨਾਲ ਚਾਰ ਪੰਜ ਫ੍ਰੀ ਮਿਲਣੀ ਆ ਤੈਨੂੰ। ਚਾਰ ਪੰਜ ਬੰਦੇ ਜ਼ਿਆਦਾ ਹੋ ਗਏ ਆ ਜੀ, ਚਾਚਾ ਘਬਰਾ ਗਿਆ ਆਪਣਾ।
फिर तो किसी और लड़की अच्छा मैं गाड़ी एक ही एक खिला दे।
ਬਾਂਹ ਛੱਡ ਪੁੱਤ।
ਦੇ 10-10 ਰੁਪਏ ਯਾਰ ਕੰਮ
ਦੇਖੋ ਜੀ।
मैं तो अक्सर
ਇਹ ਦੋਨੇ ਜਣੀਆਂ ਨਾ 10 10।
ਏਦਾਂ ਕਿਸੇ ਨਹੀਂ ਦੇਣੇ।
ਦੇ 10 ਰੁਪਏ।
तो अक्सर वो खाने में।
ਤੂੰ ਜੋ
ਇਹ ਭੂਤ ਬੰਗਲਾ ਆ ਗਿਆ, ਭੂਤ ਬੰਗਲਾ। ਹਾਂ, ਵੜਨਾ ਲਾਲਾ, ਜਾਣਾ ਭੂਤ ਬੰਗਲੇ ਚ? ਲਾਲਾ, ਭੂਤ ਬੰਗਲੇ ਜਾਣਾ?
ਹਾਂ, ਚਲੋ ਚਲੋ।
ਦੇਖੀ ਤੇ ਡਰ ਨਾ ਜਾਈਏ ਯਾਰ। ਦੇਖੋ ਜੀ, ਅਸੀਂ ਹੋ ਗਏ ਮਤਲਬ ਸਾਨੂੰ ਨਹੀਂ ਕੋਈ ਪਤਾ ਲੱਗੇਗਾ।
ਮੈਂ ਕਹਿੰਦਾ ਗੱਡੀ ਤੇ ਇੱਧਰ ਆ ਜਾਣੀ ਸੀ।
ਮੈਂ ਤਾਂ ਤੁਹਾਨੂੰ ਪਹਿਲੇ ਕਿਹਾ ਸੀ ਗੱਡੀ ਇੱਧਰ ਲੈ ਆਉਂਦੇ ਆ, ਤੁਸੀਂ ਨਹੀਂ ਮੰਨੇ ਗੱਡੀ ਨੂੰ। ਭਾਈ, ਮੈਂ ਇਹਨਾਂ ਨੂੰ ਕਿਹਾ ਸੀ ਗੱਡੀ ਲੈ ਆਉਂਦੇ ਇੱਧਰ, ਪਰ ਇਹ ਨਹੀਂ ਮੰਨੇ, ਲਾਲਾ ਨਹੀਂ ਮੰਨੇ ਅਸੀਂ। ਲਾਲਾ ਕਹਿੰਦਾ ਇੱਧਰ ਗੱਡੀ ਲੈਣੀ ਨਹੀਂ ਆ।
ਯਾਤਰਾ ਕਰਨੀ ਹੈ।
ਯਾਤਰਾ ਕਰਨੀ ਪੈਦਲ। ਲੈ ਕੀ ਤੁਹਾਨੂੰ ਪਤਾ ਹੀ ਆ।
ਕੀ ਲਾਲਾ, ਕੀ ਕਹਿਣਾ ਪਿਆ? ਲਾਲਾ, ਕੀ ਕਹਿਣਾ ਪਿਆ, ਦੱਸ ਹੁਣ।
ਵੇਚਣੀਆਂ ਭਾਜੀ ਸ਼ਰਾਬਾਂ ਤੇ ਲੈਣੀਆਂ ਵੀਆਈਪੀ ਪਰਚੀਆਂ।
ਲਾਉਣੀਆਂ ਨਰੇਗਾ ਦੀਆਂ ਦਿਹਾੜੀਆਂ।
ਲੈਣੀਆਂ ਨਰੇਗਾ ਦੀਆਂ ਦਿਹਾੜੀਆਂ।
ਲੈਣੀਆਂ ਵੀਆਈਪੀ
ਪਰਚੀਆਂ। ਲੈਣੀਆਂ ਵੀਆਈਪੀ ਪਰਚੀਆਂ।
ਜਿੰਨੀਆਂ ਆ ਰਹੀਆਂ ਫਿੱਟੀਆਂ ਤੇ ਲੈਣੀਆਂ
ਫੀਲਿੰਗਾਂ ਹੀ ਆ ਰਹੀਆਂ ਯਾਰ ਵੀਆਈਪੀ।
ਦੇ ਤਾਂ ਹੁਣ।
ਕੀ ਕਹਿੰਦੇ ਪਏ?
ਜੇ ਗੱਡੀ ਜਾਣਾ ਤੇ ਵੇਟ ਕਰਨੀ, ਮੈਂ ਜੇ ਪੈਦਲ ਜਾਣਾ ਸਿੱਧਾ ਲੱਗ ਜਾਓ।
ਅਸੀਂ ਪੈਦਲ ਹੀ ਚੱਲ ਜਾਂਗੇ ਭਰਾਵਾ। ਇੱਥੋਂ ਭਾਜੀ ਆਪਣੇ ਨਾ ਪਰਚੀ ਕਟਾਉਂਦੀ ਆਪਣੇ ਵੀਆਈਪੀ ਨਾ, 1100 ਦੇ ਪੰਜ ਬੰਦੇ ਕਟਾਉਂਦੇ ਆ। ਤੇ ਤੁਹਾਨੂੰ ਦੇਖ ਹੀ ਲਿਆ ਜਿਵੇਂ ਕਿ ਰਸ਼ ਬੜਾ ਆ ਉੱਥੇ, ਉਹਦੇ ਕਾਰਨ ਸਾਨੂੰ ਇੱਥੋਂ ਪਰਚੀ ਕਟਾਉਣੀ ਪੈ ਗਈ ਆ। ਤੇ ਬਾਕੀ ਆਪਣੇ ਕਿੰਨੇ ਭਾਜੀ, ਸਭ ਤੋਂ ਜ਼ਿਆਦਾ ਜਿਹੜੇ ਸੀਨੀਅਰ ਸਿਟੀਜ਼ਨ ਆ, ਉਹਨਾਂ ਦੀ 50 ਰੁਪਏ ਦੀ ਪਰਚੀ ਆ। ਲਾਲਾ ਜੀ, ਦੱਸੋ ਤੁਹਾਡੇ ਕੀ ਵਿਚਾਰ ਹੈ, ਤੁਸੀਂ ਆਏ ਆ ਮਾਤਾ ਮੱਥਾ ਟੇਕਣ?
ਵਿਚਾਰ ਕਾਹਦੇ ਦੱਸਣੇ ਭਰਾਵਾ, ਹਲੇ ਲੱਤਾਂ ਦੀ ਬੱਸ ਹੋਈ ਆ ਪੂਰੀ। ਹਲੇ ਮੈਂ ਕੋਈ ਦਿਹਾੜੀ ਧੂੜੀ ਲਾਣੀ ਸੀਗੀ, ਹੁਣ ਬੱਸ ਹੋ ਗਈ ਸਰੀਰ ਦੀ।
ਚੱਲ ਕੋਈ ਗੱਲ ਨਹੀਂ ਭਰਾਵਾ, ਮਾਤਾ ਦੇ ਦਰਸ਼ਨ ਕਰਕੇ ਤੇਰੇ ਸਾਰੇ ਨਾ ਮਤਲਬ ਸਹੀ ਹੋ ਜਾਣਾ ਤੂੰ। ਜੇ ਤੂੰ ਦਰਸ਼ਨ ਕਰ ਲੇਗਾ ਨਾ, ਉਸ ਤੋਂ ਬਾਅਦ ਅਸੀਂ ਤੇਰੇ ਮੁੜ ਕੇ ਵਿਚਾਰ ਪੁੱਛਾਂਗੇ, ਠੀਕ ਆ?
ਠੀਕ ਹੈ ਜੀ।
ਲੋ ਜੀ, ਵੀਆਈਪੀ ਪਰਚੀ ਕਟਾਉਣ ਤੋਂ ਬਾਅਦ ਅਸੀਂ ਚੱਲ ਪਏ ਹਾਂ ਆਪਣੀ ਗੱਡੀ 'ਚ। ਗੱਡੀ ਆਣੀ ਹੈ ਇੱਥੋਂ, ਮਤਲਬ ਗੱਡੀ ਦੇ ਵਿੱਚ ਜਾਣਾ, ਬੈਠ ਕੇ ਸਿੱਧੇ ਭਵਨ ਦੇ ਤੱਕ ਲੈ ਜਾਣਾ ਉਹਨਾਂ ਨੇ। ਤੇ ਕੋਈ ਵੀ ਸੱਜਣ ਮਿੱਤਰ ਜਿਹਨੂੰ ਜਲਦੀ ਹੋਵੇ, ਉਹ ਵੀਆਈਪੀ ਪਰਚੀ ਕਟਵਾ ਸਕਦਾ ਹੈ। ਮੈਂ ਤੁਹਾਨੂੰ ਬਾਹਰ ਜਾ ਕੇ ਵੀ ਦੱਸ ਦਿੰਦਾ ਕਿ ਕਿੱਥੋਂ ਕਟਾਉਣੀ ਹੈ। ਕਾ ਆਪਣੇ ਬੰਦੇ ਸੇਵਾ ਕਰਦੇ ਹੋਏ, ਆਪਣਾ ਇੱਕ ਭਰਾ ਹੀ ਸੱਜਣ ਮਿੱਤਰ। ਤੇ ਆਪਣੇ ਜਿਹਨੇ ਵੀ ਵੀਆਈਪੀ ਪਰਚੀ ਲੈਣੀ ਹੋਵੇ, ਆਪਣੇ ਆਣਾ ਤੁਸੀਂ ਆ ਬੱਸ ਸਟੈਂਡ ਤੋਂ ਉਰੇ ਹੀ ਆਣਾ ਹੈ ਥੋੜਾ, ਤੇ ਇੱਥੋਂ ਨਾ ਆਪਣੇ ਆਹ ਵਾਲੀ ਜਗ੍ਹਾ ਦੇਖ ਲਓ ਤੁਸੀਂ, ਇੱਥੋਂ ਵੀਆਈਪੀ ਪਰਚੀ ਕਟਾਉਂਦੀ ਆ ਤੇ ਸਿੱਧੇ ਹੀ ਇਹ ਨਾ ਉੱਥੇ ਜਾਂਦੀ, ਰਸ਼ ਰੁਸ਼ ਤੋਂ ਸਿੱਧੇ ਉੱਧਰ ਜਾਂਦੀ ਆ। ਇੱਥੋਂ ਸਿੱਧੇ ਵੀਆਈਪੀ ਪਰਚੀ ਕਟਾਓ ਤੇ ਸਿੱਧੇ ਮਾਤਾ ਮੰਦਿਰ ਜਾਓ। ਲੋ ਜੀ, ਗੱਡੀਆਂ 'ਚ ਤਿਆਰੀ ਆ ਆਪਣੀ, ਆਹ ਗੱਡੀਆਂ ਲੱਗੀਆਂ ਆਪਣੀਆਂ। ਹਨਾ, ਬੈਠ ਕੇ ਚੱਲਦੇ ਆ, ਆਪਣੇ ਬੰਦੇ ਬੈਠ ਗਏ ਆ।
ਉਹ ਡਰਾਈਵਰ ਗਿਆ ਵਾ।
ਡਰਾਈਵਰ ਗਿਆ ਵਾ, ਪਰ ਡਰਾਈਵਰ ਨਹੀਂ ਆ ਰਿਹਾ। 10-15 ਮਿੰਟ ਤੋਂ ਡਰਾਈਵਰ ਨਹੀਂ ਆ ਰਿਹਾ। ਦੇਖੋ, ਚਾਚਾ ਤੇ ਕਹਿੰਦੇ ਜੇ ਚਾਬੀ ਮਿਲ ਜੇ ਤਾਂ ਮੈਂ ਹੀ ਲੈ ਜਾਣਾ।
इस 9 से?
हाँ, आने वाला 9
अप्रैल से। अच्छा जी, नहीं, एक दूसरी रात जाते हैं जब ज्यादा दिन नहीं रुकाया ਸਾਨੂੰ। ਦਵਾਈ ਲੈ ਕੇ ਰਾਤੀ ਗੁਰਦੁਆਰੇ ਲੈ ਜਾਏਗੀ, ਘੁਮਾ ਲਿਆਏਗੀ।
ਵੀਆਈਪੀ ਦਰਸ਼ਨ ਹੁੰਦੇ ਆ ਜੀ ਇੱਥੋਂ ਆਪਣੇ। ਇੱਥੋਂ ਹੁੰਦੇ ਆ ਵੀਆਈਪੀ ਦਰਸ਼ਨ ਹੁੰਦੇ ਆ, ਸਿੱਧੇ ਹੀ ਜਾਣਾ ਉੱਪਰ। ਆ ਵੀਆਈਪੀ ਬੰਦੇ ਦੇਖੋ ਸਹੀ, ਬੰਦੇ ਤਾਂ ਦੇਖੋ ਵੀਆਈਪੀ, ਚੈੱਕ ਕਰੋ ਵੀਆਈਪੀ ਬੰਦੇ।
ਮੁੱਛਾਂ ਨੂੰ ਵੱਟ ਦਿੰਦੇ ਹੋਏ।
ਜੀ ਵੀਆਈਪੀ ਬੰਦੇ ਚੱਲੇ, ਲਿਫਟ ਦੇ ਵਿੱਚ ਚੱਲੇ ਵੀਆਈਪੀ ਬੰਦੇ। ਆ ਦੇਖ ਲਓ ਸਾਰੇ ਵੀਆਈਪੀ। ਪਿੰਡ ਜਾ ਕੇ ਮੈਸ ਦੇ ਪੱਠੇ ਕੁਤਰਨੇ ਆ, ਚਾਚੇ ਨੇ ਆਪਣਾ ਕੰਮ ਕਰਨਾ ਹੈ, ਇਹਨੇ ਆਪਣਾ ਕੰਮ ਕਰਨਾ ਹੈ। ਇੱਥੇ ਵੀਆਈਪੀ ਦੇ ਨਜ਼ਾਰੇ ਲੈ ਲਓ ਭਰਾਵੋ, ਸਿੱਧੀ ਗੱਲ ਹੈ।
ਲੋ ਜੀ, ਮਾਤਾ ਦਾ ਮੰਦਿਰ ਆ ਗਿਆ। ਹੈਂ? ਲਾਈਵ ਤੇ ਮਾਤਾ ਜੀ ਦੇ ਦਰਸ਼ਨ ਕਰੋ। ਬਾਕੀ ਆਪਣੇ ਕੜਾਹ ਪ੍ਰਸ਼ਾਦ ਦਾ ਲੰਗਰ ਹੁੰਦਾ ਜੀ ਇੱਥੇ। ਇੱਥੇ ਕੜਾਹ ਪ੍ਰਸ਼ਾਦ ਦਾ ਲੰਗਰ ਹੁੰਦਾ ਆਪਣੇ ਮਾਤਾ ਜੀ ਦਾ ਇੱਥੇ। ਜੈ ਮਾਤਾ ਦੀ, ਜੈ ਮਾਤਾ ਦੀ ਸਾਰਿਆਂ ਨੂੰ। ਚਲੋ। ਜੀ, ਮਾਤਾ ਰਾਣੀ ਜੀ ਦੇ ਖੁੱਲੇ ਦਰਸ਼ਨ ਹੋਣ ਤੋਂ ਬਾਅਦ ਬਹੁਤ ਹੀ ਵਧੀਆ ਦਰਸ਼ਨ ਹੋਏ ਮਾਤਾ ਜੀ ਦੇ। ਦਰਬਾਰ ਤੁਸੀਂ ਦੇਖੋ, ਮਾਤਾ ਜੀ ਦਾ ਪੂਰਾ ਹੀ ਦਰਬਾਰ ਦੇਖੋ। ਉਹ ਸਾਹਮਣੇ ਮੰਦਿਰ ਆ ਮਾਤਾ ਜੀ ਦਾ। ਹਵਨ ਕੁੰਡ ਹੈ, ਹਵਨ ਕੁੰਡ, ਇੱਥੇ ਹਵਨ ਹੁੰਦੇ ਆ ਜੀ। ਤੁਹਾਨੂੰ ਪਤਾ ਹੀ ਹੈ, ਬਾਕੀ ਤੁਹਾਨੂੰ ਦੱਸਾਂਗੇ ਪੂਰਾ ਵੀ। ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ। ਚੱਲ, बढ़िया, ਖਾਨ ਸਾਹਿਬ ਬੜੀਆ। ਖੜੋਤੇ ਆ ਜੀ ਅੱਗੇ। ਆਸ਼ੀਰਵਾਦ ਲੈ ਲਓ ਬਾਬਿਆਂ ਤੋਂ। ਲੋ ਜੀ, ਬਹੁਤ ਹੀ ਵਧੀਆ ਦਰਸ਼ਨ ਹੋਏ ਆਪਣਾ ਨੂੰ ਮਾਤਾ ਜੀ ਦਰਬਾਰ ਤੋਂ, ਜਿਵੇਂ ਕਿ ਤੁਸੀਂ ਦੇਖਿਆ ਹੈ।
ਲੋ ਜੀ, ਸਾਰੇ ਜਣੇ ਆਓ ਦਰਬਾਰ ਦੀਆਂ ਤੇ ਆ ਕੇ ਝੋਲੀਆਂ ਭਰੋ ਆ ਕੇ। ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ। ਲਗਨਪੁਰ ਨੂੰ ਪਾ ਲਓ ਗੱਡੀ ਫਿਰ। ਉਹ ਤਾਂ ਹੈਗਾ, ਲਗਨਪੁਰ ਨੂੰ ਪਾ ਲੈਂਦੇ ਆ। ਲੋ ਜੀ, ਭੱਲੇ ਖਾਣ ਲੱਗੇ ਆ।
ਉਹੀ ਭੱਲੇ ਤੇ
ਬੰਦੇ ਕਹਿੰਦੇ ਖਾਣੇ ਭੱਲੇ ਆ ਹੁਣ। ਤੁਹਾਨੂੰ ਪਤਾ ਪੰਜਾਬੀਆਂ ਨੇ ਭੱਲੇ ਨਾ ਖਾਧੇ ਵੀ ਨਜ਼ਾਰਾ ਕਿੱਥੋਂ ਆਉਣਾ ਨਾ ਚਾਚਾ?
ਬਿਲਕੁਲ ਜੀ, ਬਿਲਕੁਲ।
ਹਾਂ ਚਾਚਾ, ਕਿੰਨੀਆਂ ਪਲੇਟਾਂ ਕਰਾਈਆਂ ਫਿਰ? ਦੋ। ਹਾਂ?
ਭਾਈ ਐਡਰੈਸ।
ਐਡਰੈਸ ਕੀ ਕਰਨਾ ਭਾਈ ਦਾ?
ਯਾਰ, ਵਲੌਗ ਦੇਖ ਕੇ ਆ ਜਾਓ ਜੀ।
ਹਾਂ, ਇਹ ਵੀ ਗੱਲ ਸਹੀ ਹੈ। ਚਾਚੇ ਨੇ ਤਾਂ ਕਰਾ ਲਏ ਆਪਣੇ ਨੇ। ਇੱਕ ਹੋਰ ਕਰ ਦੇ ਪਲੇਟ।
ਇੱਕ ਹੋਰ।
ਇਹੀ ਪਾਈ ਚਾਹ ਵਿੱਚ ਵਾਲੀ।
ਇੱਕ ਹੋਰ ਕਰੀਂ। ਮੈਂ ਕਿਹਾ ਇੱਕ ਹੋਰ ਕਰੀਂ ਯਾਰ।
ਅੱਛਾ, ਨਹੀਂ, ਨਹੀਂ, ਗੁੱਸਾ ਨਹੀਂ, ਗੁੱਸਾ ਨਹੀਂ ਚਾਚਾ, ਗੁੱਸਾ ਨਹੀਂ ਚਾਚਾ।
ਖਾ ਲੈ।
ਹਾਂ, ਨਹੀਂ ਨਹੀਂ, ਵਧੀਆ ਸਵਾਦ ਹੁੰਦਾ ਹੈ, ਟੇਸਟੀ ਹੁੰਦਾ ਹੈ। ਮਾਲੇ ਸਾਹਿਬ, ਤੁਸੀਂ ਨਹੀਂ ਖਾਣੇ?
ਚਾਚਾ, ਕਿੱਦਾਂ ਮਤਲਬ ਕਿੱਦਾਂ ਵਧੀਆ ਹੈ ਭੱਲੇ ਖਾਣ ਚ?
ਭੱਲੇ ਪੂਰੇ ਨੀਰਾ ਸੀਰਾ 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 ਭੱਲੇ।
ਬਹੁਤ ਵਧੀਆ ਯਾਰ।
ਸੇਵਾ ਹੀ ਹੈ, ਸੇਵਾ ਹੀ।
ਸੇਵਾ ਹੀ ਹੈ।
ਮਾਇਦਾ ਪਾਪੜ ਵਾਲਾ ਜੀ, ਪਾਪੜ। ਸੁੱਕੀ ਸੁੱਕੀ। ਬਸ ਕਰ, ਕਿੰਨੇ ਕੁ ਪਾਪੜ ਖਾਣੇ ਯਾਰ, ਕਿੰਨੇ ਰਗੜ ਗਿਆ ਤੂੰ ਹੈਂ? ਬਸ ਕਰ, ਬਸ ਕਰ।
ਫ੍ਰੀ ਰਗੜ ਲਏ ਵਿਚਾਰੇ।
ਫ੍ਰੀ ਦੇ ਚਾਰ ਪੰਜ ਪਾਪੜ ਰਗੜ ਗਿਆ, ਦੇਖੋ ਆ ਬੰਦਾ।
ਫ੍ਰੀ ਖਾ ਗਿਆ।
ਹਾਂ।
ਲਾਲਾ ਥੋੜੀ ਕਰੀਦਾ।
ਏਦਾਂ ਨਾ ਕਰੋ ਯਾਰ। ਚਾਚਾ, ਧੱਕਾ ਹੋ ਰਿਹਾ, ਧੱਕਾ। ਫ੍ਰੀ ਪਾਪੜ ਵੀ ਨੂੰ ਪਾਪੜ ਵਾਲੇ ਨੂੰ ਪੈਸੇ ਨਹੀਂ ਦਿੱਤੇ। ਦੇਖੋ ਜੀ, ਪਾਪੜ ਵਾਲੇ ਦਾ ਫੇਸ ਵਿਚਾਰੇ ਦਾ ਕਿੱਦਾਂ ਬਣਿਆ, ਦੇਖੋ। ਲੋ ਜੀ, ਤੁਹਾਨੂੰ ਪਤਾ ਬੱਚਿਆਂ ਨੇ ਖਿਡੌਣੇ ਖਿਡਾਣੇ ਮੰਗਾਏ ਸੀ, ਹਾਲੇ ਤਿੰਨ ਚਾਰ ਅਸੀਂ
ਚੀਜ਼ ਹੈ ਮੇਰੇ ਵੀਰ।
ਸ਼ੋਪਿੰਗ ਕਰਦੇ ਹੋਏ ਦੇਖੋ। ਚਾਚਾ, ਲੈ ਲੈ ਤੂੰ ਵੀ ਖਿਡੌਣੇ ਖਿਡਾਣੇ ਕੋਈ। ਐਨਕ ਨਹੀਂ ਲੈਣੀ ਚਾਚਾ?
ਹਾਂ, ਲੈਣੀ ਆ, ਬੜੀ ਘੱਟ।
ਯਾਰ, ਐਨਕ ਨਾ ਜਿਹੜੀ ਮੈਂ ਲਉਂਦਾ ਉਹ ਹੁੰਦੀ ਨਹੀਂ ਉਹ ਦੁਕਾਨ ਤੋਂ।
ਕੀ ਕਰਨਾ ਮੈਂ? ਚਲੀਏ ਫਿਰ, ਬਸ ਮੈਂ ਤਾਂ ਲੈ ਲਿਆ। ਲੋ ਜੀ ਮਿੱਤਰੋ, ਮਾਤਾ ਜੀ ਦੇ ਦਰਬਾਰ ਤੇ ਅਸੀਂ ਮੱਥਾ ਮੁੱਥਾ ਟੇਕ ਕੇ ਤੇ ਹੁਣ ਆਪਣੀ ਬੋਲ ਸਾਚੇ ਦਰਬਾਰ ਕੀ ਜੈ।
Mata Chintpurni ji ਦਾ।
ਚੱਲੇ ਆ ਜੀ ਹੁਣ ਘਰ ਵਾਪਸੀ ਆਪਣੀ। ਬਹੁਤ ਵਧੀਆ ਦਰਸ਼ਨ ਹੋਏ, ਜਿਵੇਂ ਕਿ ਤੁਸੀਂ ਦੇਖਿਆ ਹੀ ਹੋਣਾ। ਬਾਕੀ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ, ਨਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਸਾਰਿਆਂ ਨੂੰ ਜੈ ਮਾਤਾ ਜੀ। ਅੱਗੇ ਵੀ ਤੁਹਾਨੂੰ ਦੱਸਦੇ ਆ ਜੀ ਮਿੱਤਰੋ, ਬੰਦਿਆਂ ਨੂੰ ਲੱਗ ਪਈ ਸੀ ਭੁੱਖ, ਤੋਂ ਉਸ ਤੋਂ ਬਾਅਦ ਅਸੀਂ ਦਾਲ ਤੇ ਨਾਲ ਮੈਗੀ ਸਾਰੀ ਕੀਤੀ, ਫਿਰ ਖਾਣ ਲੱਗ ਪਏ ਸੀ ਰੋਟੀ। ਮੈਂ ਕਿਹਾ ਰੋਟੀ ਰੂਟੀ ਖਾ ਕੇ ਚੱਲਦੇ ਘਰ, ਹੁਣ ਘਰਦਿਆਂ ਨੂੰ ਕਿੱਥੇ ਤੰਗ ਕਰਨਾ ਯਾਰ, ਕਿ ਨਾ ਵੀ ਮਿੱਤਰੋ। ਰੋਟੀ ਬਹੁਤ ਸਵਾਦ ਆ ਨਾ, ਰੋਟੀ ਵਧੀਆ ਬਣੀ ਆ।
ਖਾ ਲਓ ਮੈਗੀ।
ਨਾ ਯਾਰ, ਬਸ ਹੁਣ ਮੈਂ ਆਪਣਾ ਤੇ ਮੇਰਾ ਢਿੱਡ ਭਰ ਗਿਆ। ਤੁਹਾਡਾ ਤੁਸੀਂ ਖਾਓ ਰਮਾਨ ਨਾਲ ਨਜ਼ਾਰੇ ਲਓ।